ਇਹ ਗੁਰਦੁਆਰਾ ਇੱਥੇ ਬਾਬਾ ਗੁਰਦਿੱਤਾ ਜੀ ਦੇ ਯਾਦ ਦੇ ਵਿੱਚ ਹੈ। ਇਤਿਹਾਸ ਹੈਗਾ ਇੱਥੇ ਦਾ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਜਨਮ ਕੱਤਕ ਸੁਦੀ ਪੰਦਰਾਂ ਸੰਮਤ ਸੋਲਾਂ ਸੌ ਸੱਤਰ ਸੰਨ ਸੋਲਾਂ ਸੌ ਤੇਰਾਂ ਈਸਵੀ ਵਿੱਚ ਮਾਤਾ ਦਮੋਦਰੀ ਜੀ ਦੀ ਪਾਵਨ ਕੁੱਖ ਤੋਂ ਡਰੌਲੀ ਭਾਈ ਜ਼ਿਲ੍ਹਾ ਮੋਗੇ ਵਿਖੇ ਹੋਇਆ। ਆਪ ਜੀ ਨੇ ਗੁਰੂ ਪਿਤਾ ਪਾਸੋਂ ਧਾਰਮਿਕ ਅਤੇ ਸ਼ਾਸਤਰ ਵਿੱਦਿਆ ਪ੍ਰਾਪਤ ਕੀਤੀ। ਆਪ ਜੀ ਦਾ ਆਨੰਦ ਕਾਰਜ ਬੀਬੀ ਨੱਤੀ ਅਨੰਤੀ ਜੀ ਨਾਲ ਬਟਾਲਾ ਵਿਖੇ ਹੋਇਆ, ਜਿਨ੍ਹਾਂ ਦੀ ਪਾਵਨ ਕੁੱਖ ਤੋਂ ਬਾਬਾ ਧੀਰਮਲ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਜਨਮ ਹੋਇਆ। ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਅਨੇਕਾਂ ਜੰਗਾਂ ਵਿੱਚ ਸ਼ਸਤਰਾਂ ਦੇ ਜੌਹਰ ਦਿਖਾਏ। ਸ਼ਿਕਾਰ ਖੇਡਣ ਸਮੇਂ ਬਾਬਾ ਗੁਰਦਿੱਤਾ ਜੀ ਕੋਲੋਂ ਗਊ ਦੀ ਮੌਤ ਹੋ ਜਾਣ ਕਾਰਨ ਗਵਾਲੇ ਦੇ ਇਤਰਾਜ਼ ਕਰਦੇ ਬਾਬਾ ਜੀ ਨੇ ਕਰਾਮਾਤ ਦਿਖਾਉਂਦਿਆਂ ਗੁਰੂ ਪਿਤਾ ਜੀ ਨੇ ਕਰਾਮਾਤ ਤੋਂ ਮਨ੍ਹਾ ਕੀਤਾ ਸੀ। ਬਾਬਾ ਜੀ ਨੇ ਇਸ ਸਥਾਨ 'ਤੇ ਪੰਜ ਭੂਤਕ ਸਰੀਰ ਤਿਆਗ ਦਿੱਤਾ ਸੀ। ਇਹ ਸਥਾਨ ਬਾਬਾ ਗੁਰਦਿੱਤਾ ਜੀ ਦੀ ਯਾਦ ਦੇ ਵਿੱਚ ਹੈ। ਇਹ ਗੁਰਦੁਆਰਾ ਸਾਹਿਬ ਹੈ। ਇੱਥੇ ਤੁਸੀਂ ਦੇਖ ਸਕਦੇ ਹੋ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਸਤਿਨਾਮ। ਇਹ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਰਸ਼ਨ ਕਰ ਸਕਦੇ ਤੁਸੀਂ ਸਾਰੇ ਸਾਧ ਸੰਗਤ ਗੁਰਦਿੱਤਾ ਜੀ ਦੀ ਯਾਦ ਵਿੱਚ। ਆਹ ਸਾਰਾ ਏਰੀਆ ਇੱਥੇ ਹੈ ਨਾ, ਤੇ ਹੋਰ ਵੀ ਕਾਫੀ ਵੱਡਾ ਏਰੀਆ ਵੈਸੇ। ਆਹ ਬਿਲਡਿੰਗਾਂ ਬਣ ਰਹੀਆਂ ਜੇ, ਇੱਧਰ ਵੀ ਬਣ ਰਹੀਆਂ। ਇੱਥੇ ਕਾਫੀ ਵੱਡਾ ਸਥਾਨ ਹੈ ਪਹਾੜੀ ਜੀ 'ਤੇ। ਸੋ ਆਸ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲਈ। ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰੋ ਤੁਸੀਂ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।